ਵਿਦਿਆਰਥੀਆਂ ਦੇ ਲਈ visa ਪਾਬੰਦੀਆਂ ਅੱਜ ਤੋਂ ਲਾਗੂ ਹੋ ਰਹੀਆਂ ਨੇ। ਇਹਨਾਂ visa ਪਾਬੰਦੀਆਂ ਦਾ ਭਾਰਤੀ ਵਿਦਿਆਰਥੀਆਂ ਦੇ ਉੱਤੇ ਪਏਗਾ ਵੱਡਾ ਅਸਰ। ਹੁਣ ਪਰਿਵਾਰਿਕ ਮੈਂਬਰਾਂ ਨੂੰ ਇੰਗਲੈਂਡ ਨਹੀਂ ਲਿਜਾ ਪਾਣਗੇ ਵਿਦਿਆਰਥੀ। ਹੋਮ ਸੈਕਟਰੀ ਨੇ ਇਸ ਬਾਬਤ ਕਈ ਗੱਲਾਂ ਕੀਤੀਆਂ ਸਾਂਝੀਆਂ। UK ਵਿੱਚ ਪੜ੍ਹ ਰਹੇ ਵਿਦੇਸ਼ੀ ਵਿਦਿਆਰਥੀਆਂ ਦੇ ਲਈ ਅੱਜ ਤੋਂ visa ਰੂਟਾਂ ਤੇ ਪਾਬੰਦੀਆਂ ਲਾਗੂ ਹੋ ਜਾਣਗੀਆਂ। ਇਸ ਮੌਕੇ ਬ੍ਰਿਟੇਨ ਦੇ ਗ੍ਰਹਿ ਸਕੱਤਰ ਜੇਮਸ ਕਲੀਵਰੀ ਨੇ ਕਿਹਾ ਕਿ ਅੱਜ ਤੋਂ visa ਰੂਟਾਂ ਤੇ ਪਾਬੰਦੀ ਲਾਗੂ ਹੋਣ ਨਾਲ ਕੌਮਾਂਤਰੀ ਯਾਨੀ ਇੰਟਰਨੈਸ਼ਨਲ ਵਿਦਿਆਰਥੀਆਂ ਵੱਲੋਂ ਆਪਣੇ ਪਰਿਵਾਰ ਨੂੰ UK ਵਿੱਚ ਲਿਆਉਣ ਦਾ ਗੈਰ ਤਰਕਹੀਣ ਅਭਿਆਸ ਖਤਮ ਹੋ ਜਾਏਗਾ। ਭਾਵ ਕਿ ਅਨਰੀਜ਼ਨਲ ਜਿਹੜੇ ਵਿਦਿਆਰਥੀ ਆਪਣੇ ਪਰਿਵਾਰਿਕ ਮੈਂਬਰਾਂ ਨੂੰ UK ਲੈ ਕੇ ਆਉਂਦੇ ਸੀ ਤੇ ਫਿਰ ਇੱਥੇ ਹੀ ਸੈਟਲ ਹੋ ਜਾਂਦੇ ਸੀ, ਅੱਜ ਤੋਂ ਉਹ ਅਭਿਆਸ ਖਤਮ ਹੋ ਜਾਏਗਾ। ਇੱਥੇ ਦੱਸ ਦਈਏ ਕਿ ਨਵੇਂ ਨਿਯਮਾਂ ਦੇ ਤਹਿਤ ਜਨਵਰੀ ਵੀਹ ਸੌ ਚੌਵੀ ਤੋਂ UK ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਹੁਣ ਆਪਣੇ ਵਿਦਿਆਰਥੀ ਵੀਜ਼ੇ ਤੇ ਨਿਰਭਰ ਵਿਅਕਤੀਆਂ ਨੂੰ ਇੱਥੇ ਲਿਆਉਣ ਦੇ ਯੋਗ ਨਹੀਂ ਹੋਣਗੇ, ਜਦੋਂ ਤੱਕ ਕਿ ਉਹ ਪੋਸਟ ਗ੍ਰੈਜੂਏਟ ਰਿਸਰਚ ਪ੍ਰੋਗਰਾਮ ਦੀ ਪੜ੍ਹਾਈ ਨਹੀਂ ਕਰ ਲੈਂਦੇ ਜਾਂ ਫਿਰ ਅਜਿਹੇ ਕੋਰਸ ਨਹੀਂ ਕਰਦੇ ਜਿਸ ਦੇ ਵਿੱਚ ਸਰਕਾਰ ਸਕਾਲਰਸ਼ਿਪ ਦਿੰਦੀ ਹੋਵੇ। ਵਿਦੇਸ਼ੀ ਵਿਦਿਆਰਥੀਆਂ ਨਾਲ ਸ਼ਾਮਿਲ ਹੋਣ ਵਾਲੇ ਪਰਿਵਾਰਿਕ ਮੈਂਬਰਾਂ ਦੀ ਗਿਣਤੀ ਦੇ ਵਿੱਚ ਲਗਭਗ ਅੱਠ ਗੁਣਾ ਦਾ ਵਾਧਾ ਹੋਇਆ। ਇਹ UK ਦੀ ਸਰਕਾਰ ਦੇ ਲਈ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਇਸ ਸਥਿਤੀ ਦੇ ਤਹਿਤ ਸਰਕਾਰ ਨੇ ਪਿਛਲੇ ਸਾਲ ਸਰਕਾਰੀ ਯੋਜਨਾਵਾਂ ਦੇ ਤਹਿਤ ਉੱਚ ਮੁੱਲ ਡਿਗਰੀਆਂ ਦਾ ਅਧਿਐਨ ਨਾ ਕਰਨ ਵਾਲਿਆਂ ਲਈ ਪਾਬੰਦੀ ਦਾ ਐਲਾਨ ਕੀਤਾ। ਇਸ ਤੋਂ ਇਲਾਵਾ visa ਪ੍ਰਣਾਲੀ ਦੀ ਦੁਰਵਰਤੋਂ ਨੂੰ ਰੋਕਣ ਲਈ ਵਿਦੇਸ਼ੀ ਵਿਦਿਆਰਥੀਆਂ ਨੂੰ ਆਪਣੀ ਪੜ੍ਹਾਈ ਪੂਰੀ ਹੋਣ ਤੱਕ ਵਿਦਿਆਰਥੀ visa ਰੂਟ ਤੋਂ ਕੰਮ ਦੇ ਰੂਟ ਵਿੱਚ ਬਦਲਣ ਤੋਂ ਵੀ ਰੋਕ ਲਗਾ ਦਿੱਤੀ। ਭਾਵ ਕਿ ਜਿਹੜੇ ਲੋਕ ਇੱਥੇ ਸਟੂਡੈਂਟ visa ਤੇ ਆਉਂਦੇ ਨੇ, ਜੇ ਉਹਨਾਂ ਨੂੰ ਛੇ ਮਹੀਨੇ ਤੱਕ ਨੌਕਰੀ ਨਹੀਂ ਸੀ ਮਿਲਦੀ ਤਾਂ ਉਹਨਾਂ ਨੂੰ ਆਪਣੇ ਦੇਸ਼ ਵੀ ਵਾਪਿਸ ਜਾਣਾ ਪੈਂਦਾ ਸੀ। ਈਵਨਿੰਗ ਸਟੈਂਡਰਡ ਦੀ ਰਿਪੋਰਟ ਅਨੁਸਾਰ ਕਲੀਵਰੀ ਨੇ ਕਿਹਾ ਕਿ ਸਰਕਾਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪ੍ਰਵਾਸ ਨੂੰ ਘਟਾਉਣ ਅਤੇ ਲੋਕਾਂ ਨੂੰ UK ਇਮੀਗ੍ਰੇਸ਼ਨ ਪ੍ਰਣਾਲੀ ਵਿੱਚ ਹੇਰਾਫੇਰੀ ਕਰਨ ਤੋਂ ਰੋਕਣ ਦੇ ਲਈ ਇੱਕ ਸਖਤ ਯੋਜਨਾ ਤਿਆਰ ਕਰ ਰਹੀ ਹੈ ਅਤੇ ਉਹ ਬ੍ਰਿਟਿਸ਼ ਜਨਤਾ ਪ੍ਰਤੀ ਪੂਰੀ ਵਚਨਬੱਧ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਅੱਜ ਉਸ ਯੋਜਨਾ ਦਾ ਇੱਕ ਵੱਡਾ ਹਿੱਸਾ ਲਾਗੂ ਹੋ ਰਿਹਾ ਹੈ, ਜੋ ਵਿਦੇਸ਼ੀ ਵਿਦਿਆਰਥੀਆਂ ਵੱਲੋਂ ਆਪਣੇ ਪਰਿਵਾਰਿਕ ਮੈਂਬਰਾਂ ਨੂੰ UK ਵਿੱਚ ਲਿਆਉਣ ਦੇ ਗੈਰ ਵਾਜਿਬ ਅਭਿਆਸ ਨੂੰ ਖਤਮ ਕਰਦਾ ਹੈ। ਇਸ ਨਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਾਈਗ੍ਰੇਸ਼ਨ ਵਿੱਚ ਤੇਜ਼ੀ ਦੇ ਨਾਲ ਗਿਰਾਵਟ ਹੋਏਗੀ। ਬਹੁਤ ਸਾਰੇ ਲੋਕਾਂ ਨੂੰ UK ਆਉਣ ਤੋਂ ਰੋਕਣ ਦੇ ਲਈ ਇਹ ਰਣਨੀਤੀ ਵੱਡਾ ਯੋਗਦਾਨ ਵੀ ਪਾਏਗੀ। ਪਿਛਲੇ ਮਹੀਨੇ ਜਾਰੀ ਕੀਤੇ ਗਏ ਨੈਸ਼ਨਲ ਸਟੈਟਿਸਟਿਕਸ ਦੇ ਅੰਕੜਿਆਂ ਮੁਤਾਬਿਕ ਦਸੰਬਰ ਵੀਹ ਸੌ ਚੌਵੀ ਤੱਕ ਸੱਤ ਲੱਖ ਪੰਤਾਲੀ ਹਜ਼ਾਰ ਦੇ ਕਰੀਬ ਪ੍ਰਵਾਸ ਹੋਇਆ, ਭਾਵ ਕਿ ਲੋਕ ਯੂਕੇ ਦੇ ਵਿੱਚ ਆਏ। ਸਤੰਬਰ ਵੀਹ ਸੌ ਤੇਈ ਨੂੰ ਖਤਮ ਹੋਏ ਸਾਲ ਵਿੱਚ ਵਿਦਿਆਰਥੀਆਂ ਦੇ ਲਈ ਇੱਕ ਲੱਖ ਬਵੰਜਾ ਹਜ਼ਾਰ ਨੌ ਸੌ ਅੱਸੀ ਵੀਜ਼ੇ ਜਾਰੀ ਕੀਤੇ ਗਏ ਸਨ। ਦੱਸ ਦਈਏ ਕਿ ਵੱਡੀ ਗਿਣਤੀ ਦੇ ਵਿੱਚ ਨਾ ਸਿਰਫ ਵਿਦਿਆਰਥੀ ਇੱਥੇ ਆ ਰਹੇ ਨੇ, ਬਲਕਿ ਸੈਟਲ ਵੀ ਹੋ ਰਹੇ ਨੇ। ਇਸ ਦੇ ਲਈ ਯੂਕੇ ਕਾਫੀ ਚਿੰਤਾ ਦੇ ਵਿੱਚ ਨਜ਼ਰ ਆ ਰਿਹਾ। ਹਾਲਾਂਕਿ ਸਿੱਖਿਆ ਮਾਹਿਰਾਂ ਨੇ ਇਹਨਾਂ ਉਪਾਅ ਦੇ ਉੱਤੇ ਵੀ ਚਿੰਤਾ ਜ਼ਾਹਿਰ ਕੀਤੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਇੱਥੇ ਪ੍ਰਵਾਸ ਨਹੀਂ ਮਿਲਦਾ, ਇੱਥੇ ਢੰਗ ਦੀ ਨੌਕਰੀ ਨਹੀਂ ਮਿਲਦੀ, ਤਾਂ ਉਹ ਹੋਰ ਮੁਲਕਾਂ ਵੱਲ ਵੀ ਪਹਿਲ ਕਰ ਸਕਦੇ ਨੇ। ਉਹ ਯੂਕੇ ਨੂੰ ਆਪਣੀ ਆਪਸ਼ਨ ਲਿਸਟ ਦੇ ਵਿੱਚੋਂ ਵੀ ਬਾਹਰ ਕੱਢ ਸਕਦੇ ਨੇ। ਜੇਕਰ ਵਿਦੇਸ਼ੀ ਮੁਲਕਾਂ ਦੀ ਗੱਲ ਕਰ ਲਈਏ ਤਾਂ ਵਿਦੇਸ਼ੀ ਮੁਲਕਾਂ ਦੀ ਅਰਥ ਵਿਵਸਥਾ ਜ਼ਿਆਦਾਤਰ ਸਟੂਡੈਂਟਸ ਦੇ ਉੱਤੇ ਹੀ ਨਿਰਭਰ ਕਰਦੀ ਹੈ। ਸਿੱਖਿਆ ਮਾਹਿਰਾਂ ਦਾ ਇਹ ਵੀ ਕਹਿਣਾ ਹੈ ਕਿ ਜੇਕਰ ਯੂਕੇ ਦੇ ਵੱਲੋਂ ਇਹ ਸਭ ਕੁਝ ਕੀਤਾ ਜਾਂਦਾ ਹੈ, ਨਵੇਂ ਨਿਯਮ ਲਾਗੂ ਹੁੰਦੇ ਨੇ, ਤਾਂ ਸਟੂਡੈਂਟਸ ਦੀ ਪਹਿਲੀ ਪਸੰਦ ਯੂਕੇ ਮੁਲਕ ਕਦੇ ਵੀ ਨਹੀਂ ਹੋਏਗਾ, ਕਿਉਂਕਿ ਸਟੂਡੈਂਟਸ ਨੂੰ ਇੱਕ ਟਾਈਮ ਤੇ ਪ੍ਰਵਾਸ ਚਾਹੀਦਾ ਹੈ ਅਤੇ ਉਹਨਾਂ ਨੂੰ ਚੰਗੀ ਨੌਕਰੀ ਚਾਹੀਦੀ ਹੈ, ਚੰਗਾ ਭਵਿੱਖ ਵੀ ਚਾਹੀਦਾ ਹੈ, ਜਿਸ ਦੇ ਲਈ ਉਹ ਆਪਣਾ ਦੇਸ਼ ਛੱਡ ਕੇ ਵਿਦੇਸ਼ ਦੇ ਵਿੱਚ ਵੀ ਆਉਂਦੇ ਨੇ। ਪਰ ਜੇ ਉਹਨਾਂ ਨੂੰ ਵਿਦੇਸ਼ ਵਿੱਚ ਇਹੀ ਸਭ ਕੁਝ ਨਹੀਂ ਮਿਲੇਗਾ ਤਾਂ ਫਿਰ ਉਹ ਵਿਦੇਸ਼ ਵਿੱਚ ਆਣਗੇ ਕਿਉਂ? ਹਾਲਾਂਕਿ ਹੁਣ ਦੇਖਣਾ ਇਹ ਹੋਏਗਾ ਕਿ ਨਵੇਂ ਨਿਯਮ ਜਿਹੜੇ ਲਾਗੂ ਹੋਏ ਨੇ, ਇਹਨਾਂ ਦਾ ਇੰਟਰਨੈਸ਼ਨਲ ਸਟੂਡੈਂਟਸ ਦੇ ਉੱਤੇ ਕਿੰਨਾ ਕੁ ਅਸਰ ਹੁੰਦਾ ਹੈ। ਯੂਕੇ 'ਚ ਇੰਟਰਨੈਸ਼ਨਲ ਵਿਦਿਆਰਥੀਆਂ ਦੇ ਲਈ visa ਪਾਬੰਦੀਆਂ ਅੱਜ ਤੋਂ ਲਾਗੂ ਹੋ ਰਹੀਆਂ ਨੇ। ਇਹਨਾਂ visa ਪਾਬੰਦੀਆਂ ਦਾ ਭਾਰਤੀ ਵਿਦਿਆਰਥੀਆਂ ਦੇ ਉੱਤੇ ਪਏਗਾ ਵੱਡਾ ਅਸਰ। ਹੁਣ ਪਰਿਵਾਰਿਕ ਮੈਂਬਰਾਂ ਨੂੰ ਇੰਗਲੈਂਡ ਨਹੀਂ ਲਿਜਾ ਪਾਣਗੇ ਵਿਦਿਆਰਥੀ। ਹੋਮ ਸੈਕਟਰੀ ਨੇ ਇਸ ਬਾਬਤ ਕਈ ਗੱਲਾਂ ਕੀਤੀਆਂ ਸਾਂਝੀਆਂ। ਯੂਕੇ ਵਿੱਚ ਪੜ੍ਹ ਰਹੇ ਵਿਦੇਸ਼ੀ ਵਿਦਿਆਰਥੀਆਂ ਦੇ ਲਈ ਅੱਜ ਤੋਂ visa ਰੂਟਾਂ ਤੇ ਪਾਬੰਦੀਆਂ ਲਾਗੂ ਹੋ ਜਾਣਗੀਆਂ। ਇਸ ਮੌਕੇ ਬ੍ਰਿਟੇਨ ਦੇ ਗ੍ਰਹਿ ਸਕੱਤਰ ਜੇਮਸ ਕਲੀਵਰੀ ਨੇ ਕਿਹਾ ਕਿ ਅੱਜ ਤੋਂ visa ਰੂਟਾਂ ਤੇ ਪਾਬੰਦੀ ਲਾਗੂ ਹੋਣ ਨਾਲ ਕੌਮਾਂਤਰੀ ਯਾਨੀ ਇੰਟਰਨੈਸ਼ਨਲ ਵਿਦਿਆਰਥੀਆਂ ਵੱਲੋਂ ਆਪਣੇ ਪਰਿਵਾਰ ਨੂੰ ਯੂਕੇ ਵਿੱਚ ਲਿਆਉਣ ਦਾ।